ਮੈਨੂੰ ਤਾਂ ਘਰ 'ਚ ਰਹਿ ਕੇ ਵੀ ਐਂ ਪੈਸੇ ਮੰਗਣੇ ਪੈਂਦੇ ਜਿਵੇਂ ਮੈਂ ਕੋਈ ਬਾਹਰਲਾ ਭਿਖਾਰੀ ਹੋਵਾਂ। ਉਹ ਮੇਰੇ ਪਿਓ ਦੀਆਂ ਤਾਂ ਆਪਣੀਆਂ ਪਰੇਸ਼ਾਨੀਆਂ ਨਹੀਂ ਮੁੱਕਦੀਆਂ, ਉਹਨੇ ਮੇਰੀਆਂ ਪਰੇਸ਼ਾਨੀਆਂ ਦਾ ਕੀ ਹੱਲ ਕਰਨਾ ਵਾ?
ਉਹ ਮੰਮੀ, ਬਸ ਕਰੋ, ਬਹੁਤ ਬੋਲਿਆ ਤੁਸੀਂ। ਹੁਣ ਤੁਹਾਨੂੰ ਮੈਂ ਇਹੀ ਗੱਲ ਕਹੂੰਗਾ, ਜੇ ਤੁਹਾਡੇ ਉਹ ਚਾਅ ਪੂਰੇ ਕਰਦਾ ਨਾ ਤੁਹਾਡਾ ਵੱਡਾ ਮੁੰਡਾ, ਤਾਂ ਉੱਥੇ ਜਾ ਕੇ ਹੀ ਰਹਿ ਲਓ ਤੇ ਆਪਣਾ ਸ਼ੌਂਕ ਪੂਰਾ ਕਰ ਲਓ। ਮੇਰੇ ਤੋਂ ਨਹੀਂ ਇਹਨੇ ਨਿੱਤ ਦੇ ਤਾਨੇ ਮੈਨੇ ਸੁਣੇ ਜਾਂਦੇ। ਆ ਬੋਲੀਏ, ਚੱਕ ਕੇ ਲੈ ਆ ਚਾਹ ਚੂ ਜੀ, ਮੈਂ ਨਹੀਂ ਪੀਣੀ ਇੱਥੇ ਚਾਹ। ਪਤਾ ਕੀ, ਕਿਰਾਇਆ ਮੈਂ ਉਹਨੂੰ ਹਰ ਵਾਰ ਟਾਈਮ ਤੇ ਦੇ ਦਿੰਦਾ। ਪਿਛਲੇ ਮਹੀਨੇ ਜੋਤ ਦੀ ਸਮੈਸਟਰ ਦੀ ਫੀਸ ਸੀਗੀ, ਉਹ ਛੱਤੀ ਹਜ਼ਾਰ ਰੁਪਇਆ ਸੀਗਾ, ਉਹ ਮੈਂ ਔਖਾ ਸੌਖਾ ਹੋ ਕੇ ਦਿੱਤਾ। ਹੁਣ ਬੰਦੇ ਨੇ ਇੰਨੀ ਵੀ ਬਰਦਾਸ਼ਤ ਨਹੀਂ ਕੀਤੀ ਵੀ ਮੈਂ ਦੋ ਤਿੰਨ ਦਿਨ ਕਹਿਣਾ ਪਿਆ ਬਈ ਮੰਨ ਜਾਵੇ, ਕੁਛ ਨਹੀਂ ਸੁਣੀ। ਮੈਨੂੰ ਤਾਂ ਪੈਸੇ ਚਾਹੀਦੇ ਆ ਕਹਿੰਦਾ। ਮੈਨੂੰ ਹੁਣ ਇਹ ਪਰੇਸ਼ਾਨੀ ਆ, ਉਹਨੂੰ ਮੈਂ ਕੱਲ੍ਹ ਤੱਕ ਕਿਰਾਇਆ ਦਊਂਗਾ ਕਿੱਥੋਂ? ਪਰਸੋਂ ਕਹਿੰਦਾ ਆਪਣਾ ਸਮਾਨ ਚੱਕ ਲਿਓ।
ਚਲ ਸ਼ਾਇਦ ਕਿਸੇ ਬੰਨੇ ਪੇਮੈਂਟ ਆ ਹੀ ਜਾਵੇ, ਲੈਣੀ ਤਾਂ ਹੈਗੀ ਹੀ ਆ ਆਪਾਂ, ਤੁਸੀਂ ਕਹਿੰਦੇ ਤਾਂ ਸੀਗੇ।
ਉਹ ਬਬਲੀ, ਪੇਮੈਂਟਾਂ ਜਿਨ੍ਹਾਂ ਨੇ ਦੇਣੀਆਂ ਹੁੰਦੀਆਂ ਨਾ, ਉਹ ਆਪਣੀ ਮਰਜ਼ੀ ਨਾਲ ਦਿੰਦੇ ਆ। ਨਾਲੇ ਬਬਲੀ, ਮੈਨੂੰ ਤਾਂ ਇੱਕ ਚੀਜ਼ ਲੱਗਦੀ ਆ, ਆਪਣੇ ਜਿਹੜੇ ਮਿਡਲ ਕਲਾਸ ਫੈਮਿਲੀ ਵਾਲੇ ਲੋਕ ਆ ਨਾ, ਇੱਕ ਕਰਜ਼ਾ ਲਾਹਣ ਲਈ ਦੂਜਾ ਕਰਜ਼ਾ ਲੈਣ ਨੂੰ ਤਿਆਰ ਹੀ ਪਿਆ ਹੁੰਦਾ। ਕੋਈ ਨਾ ਕੋਈ ਇੱਕ ਇੱਕ ਮਜਬੂਰੀ ਖਤਮ ਹੁੰਦੀ। ਉਹ ਜੋਤ ਦੀ ਫੀਸ ਵਾਲਾ ਸਿਸਟਮ ਰੁਕਿਆ ਵਾ, ਉਹ ਇੱਕ ਮਹੀਨੇ ਤੋਂ ਕਹਿੰਦਾ ਸੀ ਮੇਰੀ ਫੀਸ ਦੇ ਦਿਓ, ਫੀਸ ਦੇ ਦਿਓ, ਤੇ ਹੁਣ ਆਹ ਨਵਾਂ ਸਿਆਪਾ ਹੀ ਪੈ ਜਾਂਦਾ ਮੇਰੀ ਜਾਨ ਨੂੰ।
ਹਾਂ, ਉਹਦੀ ਵੀ।
ਬੰਦਾ ਸਮਝ ਨਹੀਂ ਆਉਂਦੀ ਮੈਂ ਕਰਾਂ ਤਾਂ ਕੀ ਕਰਾਂ।
ਕੀ ਕਵਾਂ ਹੁਣ ਮੈਂ ਤੁਹਾਨੂੰ, ਬਿੱਲ ਵੀ ਆਉਣ ਵਾਲਾ ਬਿਜਲੀ ਦਾ, ਉਹ ਵੀ ਹਰ ਵਾਰੀ ਕਹਿ ਦਿੰਦੇ ਜੀ ਅਸੀਂ ਤਾਂ ਇਸ ਵਾਰੀ ਕੱਟ ਜਾਣਾ, ਅਸੀਂ ਤਾਂ ਇਸ ਵਾਰੀ ਕੱਟ ਜਾਣਾ। ਕੋਈ ਨਵਾਂ ਨਵਾਂ ਬਸ ਦਿਮਾਗ 'ਤੇ ਇੰਨੀਆਂ ਪਰੇਸ਼ਾਨੀਆਂ।
ਉਹ ਬਬਲੀ, ਦਫ਼ਤਰ ਨਾ ਮੇਰੇ ਕਦੀ ਕੋਈ ਬੋਲਣ ਨਹੀਂ ਆਇਆ, ਜੋ ਇੰਨਾ ਬੋਲ ਕੇ ਗਿਆ ਨਾ, ਕੀ ਕਰਦਾ, ਬੇਵਸ ਸੀਗਾ, ਉੱਠ ਕੇ ਘਰ ਨੂੰ ਆ ਗਿਆ ਮੈਂ।
ਜੇ ਨਹੀਂ ਮਨ ਕਰਦਾ ਰਹਿਣ ਦਿਓ ਤੁਸੀਂ, ਮੈਂ ਚਾਹ ਬਣਾ ਲਿਆਉਂਦੀ ਹਾਂ, ਨਾਲ ਮੈਂ ਵੀ ਲੈ ਲੂੰਗੀ ਘੁੱਟ। ਚਾਹ ਪੀਓਗੇ?
ਤੂੰ ਚਾਹ ਚੂਹ ਨੂੰ ਛੱਡ, ਤਰਨ ਦਾ ਫੋਨ ਆਇਆ ਸੀਗਾ ਵੀ ਮੈਂ ਆਪਣੀ ਫਰੈਂਡ ਦੀ ਬਰਥਡੇ ਪਾਰਟੀ ਤੇ ਚੱਲੀ ਆ, ਆ ਗਈ ਉਹ ਕਿ ਨਹੀਂ ਆਈ?
ਉਹ ਤਾਂ ਆ ਗਈ, ਆਪਣੇ ਕਮਰੇ 'ਚ ਪੜ੍ਹਦੀ ਹੋਣੀ ਆ, ਕਦੋਂ ਦੀ ਆ ਗਈ ਹੋਈ ਆ।
ਤੇ ਉਹ ਤੇਰਾ ਲਾਡਲਾ, ਉਹ ਪੜ੍ਹਦਾ ਪੁੜਦਾ ਵੀ ਆ ਕੁਛ ਕਿ ਨਹੀਂ, ਕਿ ਮੈਨੂੰ ਫੀਸਾਂ ਦੇਣ ਤੇ ਹੀ ਰੱਖਿਆ ਹੋਇਆ ਵੀ ਮੇਰੀ ਫੀਸ ਦੇ ਦਿਓ?
ਸਰਦਾਰ ਜੀ ਪੜ੍ਹਦਾ ਹੀ ਆ ਮਾੜਾ ਮੋਟਾ, ਬੈਠਾ ਉਹ ਵੀ ਉੱਧਰ ਹੀ ਆ, ਦੋਨੋਂ ਇਕੱਠੇ ਹੀ ਨੇ ਬੈਠੇ ਹੋਏ ਆ।
ਉਹ ਬਬਲੀ, ਧਿਆਨ ਰੱਖਿਆ ਕਰ, ਅੱਜ ਕੱਲ੍ਹ ਬੱਚੇ ਨਾ ਕਿਤਾਬਾਂ ਦੇ ਵਿੱਚ ਫੋਨ ਰੱਖ ਕੇ ਬਹਿ ਜਾਂਦੇ ਆ। ਮਾਪਿਆਂ ਨੂੰ ਲੱਗਦਾ ਵਾ ਵੀ ਬੱਚੇ ਪੜ੍ਹਦੇ ਪਏ ਆ, ਉਹ ਫੋਨ ਤੇ ਰੀਲਾਂ ਦੇਖਦੇ ਰਹਿੰਦੇ ਆ, ਕਦੀ ਕਿਸੇ ਨੂੰ ਮੈਸੇਜ ਕਰਦੇ ਰਹਿੰਦੇ, ਚੈਟ ਕਰਦੇ ਰਹਿੰਦੇ ਆ। ਥੋੜ੍ਹਾ ਜਿਹਾ ਨਾ ਬੱਚਿਆਂ ਤੇ ਧਿਆਨ ਰੱਖਿਆ ਕਰ, ਅੱਜ ਕੱਲ੍ਹ ਦੇ ਬੱਚੇ ਆਪਣੇ ਤੋਂ ਬੜੇ ਫਾਰਵਰਡ ਚੱਲਦੇ ਆ।
ਸਰਦਾਰ ਜੀ ਧਿਆਨ ਤਾਂ ਰੱਖਦੀ ਹਾਂ, ਹੋਰ ਘਰ ਦੇ ਵੀ ਛੱਤੀ ਕੰਮ ਹੁੰਦੇ, ਮੈਂ ਤਾਂ ਉਹ ਵੀ ਕਰਦੀ ਸਾਰਾ ਦਿਨ, ਤਾਂ ਹੁਣ ਉਹਨਾਂ ਦੇ ਦੁਆਲੇ ਬਹਿ ਨਹੀਂ ਨਾ ਸਕਦੀ। ਹੁਣ ਤਾਂ ਬੱਚਿਆਂ ਨੂੰ ਤਾਂ ਆਪ ਚਾਹੀਦਾ ਵਾ, ਆਪਾਂ ਤਾਂ ਘੂਰ ਸਕਦੇ ਹਾਂ, ਕਹਿ ਸਕਦੇ ਹਾਂ ਉਹਨਾਂ ਨੂੰ ਵੀ ਬੱਚੇ ਤੁਹਾਡੇ ਲਈ ਆਹ ਚੰਗਾ ਤੇ ਆਹ ਨਹੀਂ ਚੰਗਾ। ਹੁਣ ਉਹ ਕੀ ਕਰਦੇ।
ਉਹ ਬਬਲੀ, ਮੈਨੂੰ ਤਰਨ ਤੇ ਭਰੋਸਾ ਆ, ਉਹ ਗੱਲ ਸੁਣ ਵੀ ਲੈਂਦੀ ਆ, ਗੱਲ ਸਮਝਦੀ ਵੀ ਆ। ਆ ਜੋਤ ਆ ਨਾ ਜਿਹੜਾ, ਇਹ ਕੋਈ ਗੱਲ ਸਮਝਦਾ ਨਹੀਂ ਹੈਗਾ, ਇਹ ਸਿਰਫ ਆਪਣਾ ਮਤਲਬ ਦੇਖਦਾ ਵੀ ਮੇਰਾ ਹੱਲ ਹੋਣਾ ਚਾਹੀਦਾ ਆ। ਪਿਓ ਜਿੱਥੋਂ ਮਰਜ਼ੀ ਕਰੇ, ਮਾਂ ਜਿੱਥੋਂ ਮਰਜ਼ੀ ਕਰੇ, ਉਹਨੂੰ ਦੁਨੀਆਦਾਰੀ ਨਾਲ ਕੁਛ ਲੈਣਾ ਦੇਣਾ ਨਹੀਂ ਹੈਗਾ।
ਸਰਦਾਰ ਜੀ ਕੁਝ ਬੱਚਿਆਂ ਨੂੰ ਨਾ ਟਾਈਮ ਲੱਗਦਾ ਸਮਝਣ ਲੱਗਿਆਂ, ਕਈ ਬੱਚੇ ਜਲਦੀ ਸਮਝ ਜਾਂਦੇ ਆ ਤੇ ਕਈ ਬੱਚਿਆਂ ਨੂੰ ਟਾਈਮ ਲੱਗ ਜਾਂਦਾ ਵਾ।
ਉਹ ਵੀਹਾਂ ਇੱਕੀਆਂ ਸਾਲਾਂ ਦਾ ਹੋ ਗਿਆ, ਹੁਣ ਬੱਚਾ ਥੋੜ੍ਹੀ ਰਿਹਾ ਵਾ। ਹੁਣ ਤੁਹਾਨੂੰ ਸਮਝ ਜਾਣਾ ਚਾਹੀਦਾ ਵੀ ਘਰ ਦੇ ਹਾਲਾਤ ਕੀ ਆ, ਘਰ ਦੇ ਹਾਲਾਤਾਂ ਦੇ ਹਿਸਾਬ ਨਾਲ ਚੱਲਣਾ ਚਾਹੀਦਾ। ਇੱਕ ਦਿਨ ਦਫ਼ਤਰ ਬੁਲਾਓ, ਧੱਕੇ ਨਾਲ ਮਿੰਨਤਾਂ ਕਰ ਕਰਕੇ ਆਉਂਦਾ, ਉੱਥੇ ਜਾ ਕੇ ਵੀ ਤੁਹਾਨੂੰ ਪਤਾ ਹੀ ਆ ਉਹਦਾ ਹਾਲ ਕੀ ਹੁੰਦਾ ਆ।
ਸਰਦਾਰ ਜੀ, ਹੁਣ ਤੁਸੀਂ ਹੋਰ ਟੈਨਸ਼ਨਾਂ ਥੋੜ੍ਹੀਆਂ ਜਿਹੜੀਆਂ ਆ ਵੀ ਟੈਨਸ਼ਨਾਂ ਲੈਣ ਬਹਿ ਗਏ। ਕੋਈ ਨਾ, ਹੋ ਜਾਊਗਾ ਠੀਕ। ਬੱਚੇ ਇਦਾਂ ਹੀ ਕਰਦੇ ਹੁੰਦੇ ਆ, ਯਾਰਾਂ ਦੋਸਤਾਂ ਵੱਲ ਵੇਖ ਕੇ ਨਾ ਥੋੜ੍ਹਾ ਜਿਹਾ ਕਈ ਵਾਰੀ ਉੱਡ ਉੱਡਣ ਲੱਗ ਜਾਂਦੇ ਨੇ। ਆਪੇ ਸਮਾਂ ਪੈਣ ਤੇ ਉਹਨਾਂ ਨੂੰ ਸਮਝ ਆ ਜਾਂਦੀ ਹੁੰਦੀ ਵੀ ਸਾਡੇ ਲਈ ਕੀ ਠੀਕ ਹੈ ਤੇ ਕੀ ਨਹੀਂ ਠੀਕ। ਤੁਸੀਂ
ਬਬਲੀ, ਤੂੰ ਨਾ ਪੋਚੇ ਮਾਰਦੀ ਰਹਿਣਾ ਆ, ਤੇਰੇ ਕਰਕੇ ਉਹ ਇੱਥੇ ਤੱਕ ਪਹੁੰਚਿਆ ਵਾ। ਉਹ ਨਹੀਂ ਹਟਦਾ, ਉਹਨੂੰ ਕੋਈ ਕੰਮ ਦੀ ਟੈਨਸ਼ਨ ਨਹੀਂ, ਉਹਨੂੰ ਕੋਈ ਆਉਣ ਜਾਣ ਦੀ ਟੈਨਸ਼ਨ ਨਹੀਂ। ਤਰਨ ਨੂੰ ਕਾਲਜ ਛੱਡ ਆਵਾਂ, ਲੈ ਆਵਾਂ, ਸਾਰਾ ਕੁਝ ਮੈਨੂੰ ਹੀ ਕਰਨਾ ਪੈਂਦਾ। ਉਹਨੇ ਕਦੀ ਕਿਹਾ ਪਾਪਾ ਤੁਸੀਂ ਰਹਿਣ ਦਿਓ ਮੈਂ ਲੈ ਆਉਣਾ? ਸਾਰੀਆਂ ਜ਼ਿੰਮੇਵਾਰੀਆਂ ਤਾਂ ਮੇਰੀਆਂ ਨੇ। ਮੈਂ ਦਫ਼ਤਰ ਕੋਈ ਕੰਮ ਕਰਦਾ ਹੁੰਦਾ, ਉੱਧਰੋਂ ਤਰਨ ਦਾ ਫੋਨ ਆ ਜਾਂਦਾ, ਮੈਨੂੰ ਕਾਲਜ ਚੋਂ ਆ ਕੇ ਲੈ ਜਾਓ।
ਸਰਦਾਰ ਜੀ
ਮੈਨੂੰ ਸਾਰਾ ਕੰਮ ਛੱਡ ਕੇ ਉਹਨੂੰ ਲੈਣ ਜਾਣਾ। ਇੰਨੇ ਨਿੱਕੇ ਮੋਟੇ ਕੰਮ ਤਾਂ ਉਹ ਸਾਂਭ ਹੀ ਸਕਦਾ, ਕਰ ਹੀ ਸਕਦਾ ਆ।
ਸਰਦਾਰ ਜੀ, ਜ਼ਬਰਦਸਤੀ ਨਹੀਂ ਕਰਨੀ ਆਪਾਂ ਬੱਚਿਆਂ ਨਾਲ। ਤੁਹਾਨੂੰ ਪਤਾ ਨਾ ਕਿੰਨੀਆਂ ਖਬਰਾਂ ਆਉਂਦੀਆਂ ਅੱਜ ਕੱਲ੍ਹ, ਡਰ ਲੱਗਦਾ ਵਾ, ਤਾਂ ਮੈਂ ਡਰਦੀ ਹਾਂ। ਚਾਹ ਬਣਾਵਾਂ ਕਿ ਨਹੀਂ ਬਣਾਵਾਂ, ਮੈਨੂੰ ਦੱਸ ਦਿਓ।
ਨਹੀਂ, ਮੈਂ ਕੁਛ ਨਹੀਂ ਖਾਣਾ ਹਲੇ।
ਓਏ, ਤੂੰ ਮੇਰਾ ਫੋਨ ਕਿਉਂ ਚੱਕਿਆ ਹੋਇਆ ਵਾ? ਆਪਣਾ ਫੋਨ ਚਲਾ, ਮੇਰਾ ਫੜਾ ਇੱਧਰ।
ਹਾਂ, ਕੀ ਆ? ਕੀ ਹੋ ਗਿਆ ਜੇ ਤੇਰਾ ਫੋਨ ਲੈ ਲਿਆ ਦੋ ਮਿੰਟ ਤਾਂ? ਆਫਤ ਆ ਗਈ ਤੈਨੂੰ ਕੋਈ?
ਉਹ ਆਫਤ ਆਈ ਹੈ ਮੈਨੂੰ। ਤੈਨੂੰ ਸੈਂਸ ਨਹੀਂ ਹੈਗੀ, ਕਿਸੇ ਦਾ ਫੋਨ ਨਹੀਂ ਚਲਾਈਦਾ ਹੁੰਦਾ। ਫੜਾ ਮੇਰਾ ਫੋਨ ਇੱਧਰ।
ਉਹ ਜਾ ਓਏ, ਸੈਂਸ ਸੁੰਸ ਦੀਆਂ ਗੱਲਾਂ ਨਾ ਕਰਿਆ ਕਰ ਮੇਰੇ ਨਾਲ। ਨਾਲੇ ਥੋੜੀ ਦੇਰ ਖੇਡ ਲੈਂਦੇ, ਤੈਨੂੰ ਦੇ ਦੇਣਾ ਤੇਰਾ ਫੋਨ। ਮੇਰਾ ਵੈਸੇ ਵੀ ਉਹ ਫੋਨ ਪੁਰਾਣਾ ਸੀ, ਤਾਂ ਖਰਾਬ ਹੋ ਗਿਆ।
ਆਪਣਾ ਫੋਨ ਤਾਂ ਤੂੰ ਖਰਾਬ ਕਰ ਲਿਆ ਵਾ, ਹੁਣ ਮੈਂ ਤੈਨੂੰ ਥੱਪੜ ਨਾ ਖਾ ਲਈ। ਮੇਰਾ ਫੋਨ ਫੜਾ ਇੱਧਰ।
ਕੀ ਕਿਹਾ? ਥੱਪੜ? ਉਹ ਤੇਰੇ ਇੱਕ ਮਾਰਿਆ ਨਾ ਕੰਧ 'ਚ ਜਾ ਕੇ ਵੱਜੇਗੀ।
ਤੂੰ ਚੁੱਪ ਕਰ ਜਾ, ਮੇਰਾ ਫੋਨ ਫੜਾ, ਨਹੀਂ ਤਾਂ ਮੈਂ ਪਾਪਾ ਨੂੰ ਆਵਾਜ਼ ਮਾਰਦੀ ਹਾਂ ਹੁਣੇ।
ਆਹ ਕਾਹਦੀਆਂ ਆਵਾਜ਼ਾਂ ਆਈ ਜਾਂਦੀਆਂ ਹੁਣ?
ਸਰਦਾਰ ਜੀ, ਪਤਾ ਨਹੀਂ
ਰੁਕ ਜਾ ਫਿਰ।
ਉਹ ਤੂੰ ਚੁੱਪ ਕਰ ਜਾ, ਤੈਂ ਤਾਂ ਫੋਨ ਤੈਨੂੰ ਮੈਂ ਵੀ ਨਹੀਂ ਦੇਣਾ, ਜਿਹਨੂੰ ਮਰਜ਼ੀ ਆਵਾਜ਼ ਮਾਰ ਲੈ ਜਾ ਕੇ।
ਪੰਜ ਮਿੰਟ ਇਕੱਠੇ ਬਹਿੰਦੇ ਆ ਤੇ ਲੜ ਪੈਂਦੇ, ਦੇਖਦੇ ਆ ਜਾ ਕੇ।
ਕੋਈ ਨਹੀਂ, ਫਿਰ ਦੇਖਦੇ ਆ ਹੁਣ। ਫੜਾ ਦੇ ਨਹੀਂ ਤਾਂ ਮੇਰਾ ਫੋਨ ਇੱਧਰ।
ਪਤਾ ਨਹੀਂ ਇਹਨਾਂ ਨੇ
ਮੈਨੂੰ ਤਾਂ ਨਾ ਇਹਨਾਂ ਬੱਚਿਆਂ ਦੀ ਸਮਝ ਨਹੀਂ ਆਉਂਦੀ ਇਹ ਕੀ ਕਰਦੇ ਆ ਕੀ ਨਹੀਂ ਕਰਦੇ।
ਇੱਟ ਕੁੱਤੇ ਦਾ ਵੈਰ ਆ ਦੋਨਾਂ 'ਚ। ਦੇਖੋ ਮਾੜਾ ਜਿਹਾ ਕੀ ਗੱਲ ਆ।
ਕੀ ਹੋ ਗਿਆ ਹੁਣ, ਇੰਨਾ ਰੌਲਾ ਪਾਇਆ ਹੋਇਆ ਤੁਸੀਂ?
ਆ ਦੇਖ ਲਓ ਪਾਪਾ, ਮੈਨੂੰ ਕਿੰਨੀ ਵਾਰ ਕਹਿਤਾ ਮੇਰਾ ਫੋਨ ਦੇ ਦੇ, ਦੇ ਹੀ ਨਹੀਂ ਰਿਹਾ ਹੈਗਾ। ਆਪਣਾ ਫੋਨ ਤੇ ਨੇ ਗੇਮਾਂ ਖੇਡ ਖੇਡ ਕੇ ਖਰਾਬ ਕਰਤਾ ਵਾ, ਹੁਣ ਮੇਰਾ ਵੀ ਚੱਕ ਲਿਆ ਇਹਨੇ।
ਪਾਪਾ, ਮੈਨੂੰ ਨਹੀਂ ਪਤਾ, ਮੇਰਾ ਜਿਹੜਾ ਫੋਨ ਸੀ ਉਹ ਪਹਿਲਾਂ ਹੀ ਖਰਾਬ ਸੀਗਾ, ਉਹ ਤਾਂ ਹੀ ਤੁਸੀਂ ਮੈਨੂੰ ਦਿੱਤਾ ਸੀਗਾ। ਮੈਨੂੰ ਨਹੀਂ ਪਤਾ, ਹੁਣ ਮੈਨੂੰ ਜਿੱਦਾਂ ਮਰਜ਼ੀ ਨਵਾਂ ਫੋਨ ਲੈ ਕੇ ਦਿਓ। ਉਹਨੂੰ ਲੈ ਕੇ ਦਿੱਤਾ ਨਾ ਨਵਾਂ ਫੋਨ, ਮੈਨੂੰ ਵੀ ਹੁਣ ਨਵਾਂ ਹੀ ਚਾਹੀਦਾ ਫੋਨ।
ਉਹ ਜੋਤ, ਮੈਂ ਨਾ ਤੇਰੇ ਵਾਲਾ ਫੋਨ ਪਹਿਲਾਂ ਆਪ ਚਲਾਉਂਦਾ ਸੀ, ਬਹੁਤ ਵਧੀਆ ਸੀਗਾ। ਮੇਰੇ ਕੋਲ ਤਾਂ ਜਿੰਨੀ ਦੇਰ ਚੱਲਿਆ ਵਧੀਆ ਸੀ। ਤੂੰ ਸਾਰੀ ਦਿਹਾੜੀ ਤਾਂ ਗੇਮ ਖੇਡਦਾ ਰਹਿੰਦਾ। ਨਾਲੇ ਇਹਨੂੰ ਪੜ੍ਹ ਲੈਣ ਦੇ, ਜਿਹੜਾ ਇਹਨੂੰ ਫੋਨ ਲੈ ਕੇ ਦਿੱਤਾ ਨਾ, ਪੜ੍ਹਨ ਵਾਸਤੇ ਲੈ ਕੇ ਦਿੱਤਾ ਆ।
ਪਰ ਮੈਂ ਮੇਰੇ ਤੋਂ ਨਹੀਂ ਸਰਦਾ ਯਾਰ ਮੇਰੇ ਵਾਲੇ ਫੋਨ 'ਚ ਕੰਮ ਆ, ਟੁੱਟਾ ਜਿਹਾ ਫੋਨ ਆ, ਕਿੱਦਾਂ ਸਾਰ ਲੂੰਗਾ ਮੈਂ ਇਹਦੇ ਵਿੱਚ ਕੰਮ? ਹੁਣ ਤਾਂ ਤੁਸੀਂ ਮਿੰਟ 'ਚ ਨਵਾਂ ਲੈਤਾ ਸੀਗਾ। ਮੈਨੂੰ ਨਹੀਂ ਪਤਾ, ਮੈਨੂੰ ਨਵਾਂ ਹੀ ਲੈ ਕੇ ਦਿਓ ਫੋਨ।
ਲੈ ਦੱਸ ਜੋਤ, ਹਾਲੇ ਚੱਲੀ ਜਾਂਦਾ, ਤੂੰ ਕਰ ਲਾ ਗੁਜ਼ਾਰਾ ਇਹਦੇ ਨਾਲ, ਜਦੋਂ ਖਰਾਬ ਹੋਊਗਾ ਲੈ ਦਾਂਗੇ। ਹਾਲੇ ਮਾੜਾ ਮੋਟਾ ਹੋਣਾ, ਆਪਾਂ ਦਿਖਾ ਲੈਨੇ ਆ, ਕੋਈ ਗੱਲ ਨਹੀਂ। ਏਦਾਂ ਚੀਜ਼ਾਂ ਤਾਂ ਥੋੜੀਆਂ ਬਹੁਤੀਆਂ ਹੁੰਦੀਆਂ ਹੀ ਰਹਿੰਦੀਆਂ ਖਰਾਬ।
ਮੈਂ ਨਵਾਂ ਹੀ ਲੈਣਾ, ਮੈਂ ਠੀਕ ਨਹੀਂ ਕਰਾਉਣਾ।
ਯਾਰ ਘਰ ਦੀਆਂ ਮਜਬੂਰੀਆਂ ਸਮਝ ਲਈਦੀਆਂ ਹੁੰਦੀਆਂ।
ਉਹ ਪਾਪਾ, ਮੈਂ ਸਮਝੀ ਜਾਂਦਾ ਤੁਹਾਡੀਆਂ ਮਜਬੂਰੀਆਂ ਨੂੰ, ਤਾਂ ਹੀ ਪਿਛਲੇ ਛੇ ਮਹੀਨੇ ਤੋਂ ਉਹੀ ਫੋਨ ਚਲਾਈ ਜਾਂਦਾ ਵਾ। ਕਦੇ ਕਦੇ ਤਾਂ ਮੈਨੂੰ ਲੱਗਦਾ ਮੈਂ ਤੁਹਾਡਾ ਪੁੱਤ ਹੀ ਆ, ਨਹੀਂ ਕਿ ਸਾਰਾ ਕੁਝ ਤੁਹਾਡਾ ਉਹੀ ਆ।
ਜੋਤ, ਤੇਰੀ ਵੀ ਤਾਂ ਭੈਣ ਆ ਨਾ ਉਹ, ਨਾਲੇ ਪਾਪਾ ਦਾ ਹੱਥ ਥੋੜਾ ਜਿਹਾ ਨਾ ਠੀਕ ਹੋ ਲੈਂਦੇ, ਤੈਨੂੰ ਲੈ ਦਾਂਗੇ ਨਵਾਂ ਫੋਨ, ਅਸੀਂ ਕੋਈ ਦੁਸ਼ਮਣ ਨਹੀਂ ਹੈਗੇ ਤੇਰੇ।
ਉਹ ਨਾ ਜੇ ਫੋਨ ਅਜੇ ਨਹੀਂ ਲੈ ਕੇ ਦੇਣਾ ਤਾਂ ਕੋਈ ਨਹੀਂ, ਰੁੱਕ ਕੇ ਲੈ ਦਿਓ ਮੈਨੂੰ। ਉਹ ਮੇਰੀ ਟ੍ਰਿਪ ਦੇ ਪੈਸੇ ਤਾਂ ਦੇ ਦਿਓ। ਮੈਨੂੰ ਤਾਂ ਘਰ 'ਚ ਰਹਿ ਕੇ ਵੀ ਐਂ ਪੈਸੇ ਮੰਗਣੇ ਪੈਂਦੇ ਜਿਵੇਂ ਮੈਂ ਕੋਈ ਬਾਹਰਲਾ ਭਿਖਾਰੀ ਹੋਵਾਂ।
ਨਾ ਕੀ ਕਹੀ ਜਾਂਦਾ ਆ? ਕਿਹੜੀ ਟ੍ਰਿਪ, ਕਿਹੜੀ ਪਿਕਨਿਕ ਤੇ ਜਾਣਾ ਇਹਨੇ ਹੁਣ?
ਕੁਛ ਨਹੀਂ ਸਰਦਾਰ ਜੀ, ਮੈਂ ਕਰਨੀ ਹੋਈ ਸੀਗੀ ਤੁਹਾਡੇ ਨਾਲ ਗੱਲ, ਇਹ ਤਾਂ ਬਸ।
ਉਹ ਤੂੰ ਰਹਿਣ ਦੇ, ਤੂੰ ਨਾ ਇਹਦੀਆਂ ਤਰਫਦਾਰੀਆਂ ਨਾ ਕਰਿਆ ਕਰ। ਤੈਨੂੰ ਮੈਂ ਹਜ਼ਾਰ ਵਾਰ ਸਮਝਾਤਾ, ਮੇਰੇ ਕੋਲ ਫਜ਼ੂਲ ਖਰਚਿਆਂ ਵਾਸਤੇ ਪੈਸੇ ਨਹੀਂ ਹੈਗੇ। ਇਹਨੇ ਤਾਂ ਉਜਾੜਾ ਲਾਇਆ ਹੋਇਆ ਘਰ ਦਾ। ਮੈਨੂੰ ਪਤਾ ਮੈਂ ਹਾਲੇ ਦੁਕਾਨ ਦਾ ਕਿਰਾਇਆ ਨਹੀਂ ਦਿੱਤਾ। ਕਿੱਦਾਂ ਬੰਦੇ ਬੋਲ ਬੋਲ ਕੇ ਜਾਂਦੇ ਆ ਮੇਰੇ ਕੋਲ ਆ ਕੇ ਦੁਕਾਨ ਤੇ। ਇਹਨੂੰ ਸਰਦਾਰ ਜੀ ਨੂੰ ਕਦੀ ਟ੍ਰਿਪ ਤੇ ਜਾਣਾ, ਕਦੀ ਇਹਨੂੰ ਫੋਨ ਲੈ ਦਿਓ। ਅਸੀਂ ਆਪਣੇ ਚਾਅ ਸਾਰੇ ਮਾਰ ਕੇ ਇਹਦੇ ਪੂਰੇ ਕਰ ਲਈਏ।
ਉਹ ਬਸ ਤੁਸੀਂ ਰਹਿਣ ਦਿਓ, ਤੁਹਾਡਾ ਤਾਂ ਹਰੇਕ ਵਾਰ ਦਾ ਕੋਈ ਨਾ ਕੋਈ ਨਾ ਤੁਸੀਂ ਮਿੱਥੇ ਹੀ ਹੁੰਦਾ ਵੀ ਬਹਾਨਾ ਮਾਰਨਾ ਹੀ ਮਾਰਨਾ ਕੋਈ।
ਜੋਤ, ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਘਰ ਦੇ ਹਾਲਾਤਾਂ ਨੂੰ ਨਾ ਥੋੜਾ ਜਿਹਾ ਸਮਝੀਦਾ ਹੁੰਦਾ। ਜਿੰਨੇ ਤੂੰ ਪੈਸੇ ਮੰਗਦਾ ਪਿਆ ਵਾ ਨਾ, ਪੱਚੀ ਹਜ਼ਾਰ ਰੁਪਈਆ, ਉਹਨੇ ਚ ਆਪਾਂ ਸਾਰੇ ਜਣੇ ਹੋ ਕੇ ਆ ਸਕਦੇ ਆ ਤੇ ਅਸੀਂ ਨਹੀਂ।
ਪਾਪਾ, ਪੱਚੀ ਹਜ਼ਾਰ ਰੁਪਈਆ! ਕਦੇ ਫੋਨ ਮੰਗਦਾ, ਕਦੇ ਪੈਸੇ ਮੰਗਦਾ ਇਹ।
ਬਬਲੀ ਇਹ
ਉਹ ਤੂੰ ਚੁੱਪ ਕਰ ਜਾ, ਤੂੰ ਨਾ ਬੋਲਿਆ ਕਰ ਵਿੱਚ।
ਆ ਦੇਖ ਲਾ, ਨਾ ਇਹਨੂੰ ਪਿਓ ਨਾਲ ਬੋਲਣ ਦੀ ਤਮੀਜ਼ ਆ, ਭਾਵੇਂ ਛੋਟੀ ਆ, ਘੱਟੋ ਘੱਟ ਉਹਨਾਂ ਨਾਲ ਗੱਲ ਤਾਂ ਚੱਜ ਨਾਲ ਕਰ ਲਵੇ।
ਆ ਦੇਖ।
ਇਹਨੇ ਤਾਂ ਕਦੀ ਨਹੀਂ ਕਿਹਾ ਮੈਂ ਟ੍ਰਿਪ ਤੇ ਜਾਣਾ ਜਾਂ ਮੈਨੂੰ ਆਹ ਲੈ ਦਿਓ ਜਾਂ ਆਹ ਲੈ ਦਿਓ। ਇਹਨੂੰ ਤੂੰ ਜ਼ਿਆਦਾ ਸਿਰ ਤੇ ਚੜਾ ਲਿਆ, ਤੇਰੇ ਕਰਕੇ ਇਹ ਆ ਕੁਝ ਕਰ ਰਿਹਾ ਅੱਜ ਕੱਲ੍ਹ।
ਉਹਨੂੰ ਤੁਸੀਂ ਸਭ ਕੁਝ ਕਹਿਣ ਤੋਂ ਪਹਿਲਾਂ ਤਾਂ ਲੈ ਦਿੰਦੇ ਹੋ, ਅਗਲੀ ਕੀ ਕਵੇ?
ਉਹ ਕਾਕਾ ਉਹ ਨਾ ਪੜ੍ਹਦੀ ਆ, ਉਹਦੇ ਨੰਬਰ ਹੀ ਵਧੀਆ ਆਉਂਦੇ ਆ। ਤੈਨੂੰ ਤੇਰੇ ਨੰਬਰਾਂ ਦਾ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਤੇਰੇ ਨੰਬਰ ਕਿੰਨੇ ਆਉਂਦੇ, ਕਿੰਨੇ ਨਹੀਂ ਆਉਂਦੇ।
ਉਹ ਬੱਸ ਕਰੋ, ਕਿਉਂ ਘਰ ਦਾ ਤਮਾਸ਼ਾ ਲਾਇਆ ਵਾ? ਕੀ ਹੋਇਆ ਤੁਹਾਨੂੰ ਸਾਰਿਆਂ ਨੂੰ?
ਉਹ ਬਸ ਤੁਸੀਂ ਕਰੋ ਮੰਮਾ। ਉਹ ਜਦ ਦਾ ਮੈਂ ਤੇ ਜੰਮਿਆ ਵਾ ਨਾ ਇਹ ਘਰ ਦੇ ਵਿੱਚ, ਕਦੇ ਸਾਡਾ ਆਹ ਹੱਥ ਤੰਗ ਆ, ਕਦੇ ਜੀ ਆਪਾਂ ਨੂੰ ਇਹ ਤੰਗੀ ਆ। ਪਤਾ ਨਹੀਂ ਪਿਓ, ਮੇਰੇ ਪਿਓ ਦੀਆਂ ਤਾਂ ਆਪਣੀਆਂ ਪਰੇਸ਼ਾਨੀਆਂ ਨਹੀਂ ਮੁੱਕਦੀਆਂ, ਉਹਨੇ ਮੇਰੀਆਂ ਪਰੇਸ਼ਾਨੀਆਂ ਦਾ ਕੀ ਹੱਲ ਕਰਨਾ ਵਾ?
ਕਰਾਂ ਮੈਂ? ਜੋਤ, ਬੱਸ ਕਰ, ਬੱਸ ਕਰ।
ਪਤਾ ਨਹੀਂ ਮੈਂ ਜੰਮਿਆ ਹੀ ਕਿਉਂ ਆ ਇੱਥੇ।
ਦਿਮਾਗ ਖਰਾਬ ਕਰਕੇ ਰੱਖਦਾ, ਸਾਰਾ ਦਿਨ ਏਦਾਂ ਹੀ ਕੁੱਕੜਾਂ ਵਾਂਗੂ ਲੜਦੇ ਰਹਿੰਦੇ ਆ। ਮੈਨੂੰ ਪਤਾ ਮੈਂ ਕਿਵੇਂ ਹੈਂਡਲ ਕਰਦੀ ਆ। ਦਿਮਾਗ ਖਰਾਬ ਕਰਕੇ ਰੱਖਿਆ ਇਹਨਾਂ ਬੱਚਿਆਂ ਨੇ, ਜ਼ਿੰਦਗੀ ਬਰਬਾਦ ਕਰਕੇ ਰੱਖਤੀ ਸਾਡੀ ਇੱਕ ਮਿੰਟ ਦਾ।
ਬਬਲੀ ਹੁਣ ਉਹਦੀ ਗੱਲ ਸੁਣੀ ਕੀ ਕਹਿ ਕੇ ਗਿਆ ਵਾ? ਬਈ ਜਦ ਦਾ ਮੈਂ ਜੰਮਿਆ ਆ, ਪਿਓ ਸਾਡੀਆਂ ਮਜਬੂਰੀਆਂ ਨਹੀਂ ਸਮਝਦਾ, ਇਹ ਆਪਣੀਆਂ ਪਰੇਸ਼ਾਨੀਆਂ ਗਿਣਾਈ ਜਾਂਦਾ। ਬਬਲੀ ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਆਪਣੇ ਸੁਪਨੇ ਮਾਰ ਕੇ ਮੈਂ ਇਹਨਾਂ ਦੇ ਚਾਅ ਪੂਰੇ ਕਰਦਾ ਪਿਆ, ਪਰ ਅੱਜ ਕੱਲ੍ਹ ਦੀ ਔਲਾਦ ਇਹ ਚੀਜ਼ ਸਮਝਦੀ ਕਿੱਥੇ ਆ?
ਸਰਦਾਰ ਜੀ, ਮੈਂ ਕੱਲ੍ਹ ਹੀ ਇਹਨੂੰ ਸਮਝਾਇਆ ਸੀਗਾ ਜਦੋਂ ਇਹਨੇ ਟ੍ਰਿਪ ਦੇ ਪੈਸੇ ਮੰਗੇ ਸੀ ਵੀ ਸਾਡੀ ਔਕਾਤ ਹਾਲੇ ਇਹਨਾਂ ਚੀਜ਼ਾਂ ਵਾਸਤੇ ਨਹੀਂ ਆ, ਸ਼ੁਕਰ ਕਰ ਤੈਨੂੰ ਐਡੇ ਕਾਲਜ ਚ ਲਾਇਆ, ਮਸਾਂ ਤੇਰੀਆਂ ਫੀਸਾਂ ਭਰਦੇ ਪਏ ਆ। ਪਰ ਪਤਾ ਨਹੀਂ ਅੱਜ ਫੇਰ ਇਹਨੂੰ ਕੀ ਹੋ ਗਿਆ।
ਜੇ ਤੇਰਾ ਫੋਨ ਘੜੀ ਕੁ ਫੜ ਲਿਆ ਸੀ ਉਹਨੇ ਤਾਂ ਤੂੰ ਹੀ ਦੇ ਦਿੰਦੀ, ਤੂੰ ਹੀ ਚੁੱਪ ਕਰ ਜਾਂਦੀ, ਤੂੰ ਹੀ ਸਿਆਣੀ ਬਣ ਜਾ। ਜੇ ਉਹ ਇਦਾਂ ਕਰਦਾ ਵਾ ਤਾਂ ਇਹਨੂੰ ਮਾਸਾ ਸਮਝਾ ਲਓ।
ਤਰਨ, ਉਹ ਜਿੱਦਾਂ ਦਾ ਹੈਗਾ ਨਾ ਉਦਾਂ ਦਾ ਹੈਗਾ, ਘੱਟੋ ਘੱਟ ਤੂੰ ਹੀ ਪਿਓ ਦੀ ਇੱਜ਼ਤ ਰੱਖ ਲੈ। ਮਾੜਾ ਮੋਟਾ ਤੂੰ ਹੀ ਦੇਖ ਲਿਆ ਕਰ ਘਰ 'ਚ ਲੜਾਈ ਪੈਂਦੀ ਆ, ਕਿਉਂ ਪੈਂਦੀ ਆ।
ਠੀਕ ਆ ਪਾਪਾ।